ਹਾਂਜੀ, ਦੂਸਰਾ ਸਭ ਤੋਂ ਵੱਡਾ ਸਵਾਲ ਇਹ ਆ ਕਿ ਯਾਰ ਤੁਸੀਂ ਬੱਚਿਆਂ ਦਾ ਫੇਸ ਕਦੋਂ ਰਿਵੀਲ ਕਰਨਾ ਆ, ਬੱਚਿਆਂ ਦਾ ਫੇਸ ਕਦੋਂ ਰਿਵੀਲ ਕਰਨਾ ਆ? ਤੇ ਹਾਂਜੀ, ਇਸ ਵੀਡੀਓ ਦੇ ਵਿੱਚ ਅੱਜ ਤੁਹਾਨੂੰ ਆਪਾਂ ਬੱਚਿਆਂ ਦੇ ਫੇਸ ਦਿਖਾਉਂਦੇ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਕਾਫੀ ਸਾਰਿਆਂ ਨਾਲ ਕਮੈਂਟਾਂ ਵਿੱਚ ਤੁਹਾਡੇ ਸਵਾਲ ਆ ਰਹੇ ਸੀਗੇ ਕਿ ਇੱਦਾਂ ਕਿੱਦਾਂ ਆ, ਉੱਦਾਂ ਕਿੱਦਾਂ ਆ, ਤੇ ਮੈਂ ਕਿਹਾ ਚੱਲ ਅੱਜ ਥੋੜ੍ਹੇ ਜਿਹੇ ਸਵਾਲਾਂ ਦੇ ਜਵਾਬ ਦੇ ਦਈਏ। ਤੇ ਸਭ ਤੋਂ ਪਹਿਲੀ ਗੱਲ ਤਾਂ ਇਹ ਆ ਕਿ ਸਾਰੇ ਕਹਿ ਰਹੇ ਸੀਗੇ ਨਵੀਂ ਸੀਰੀਜ਼ ਲੈ ਕੇ ਆਓ, ਨਵੀਂ ਸੀਰੀਜ਼ ਲੈ ਕੇ ਆਓ, ਹੈ ਨਾ, ਪੇਕਿਆਂ ਦੀ ਚੌਧਰ ਤੋਂ ਬਾਅਦ ਹੁਣ। ਤੇ ਦੇਖੋ, ਜਿੱਦਾਂ ਹੀ ਬੱਚਿਆਂ ਦਾ ਸਵਾ ਮਹੀਨਾ ਹੋ ਜਾਂਦਾ ਹੈ ਨਾ, ਤੇ ਉਸ ਤੋਂ ਬਾਅਦ ਅਸੀਂ ਆਪ ਬੜੇ ਕਾਹਲੇ ਆ ਕਿ ਨਵੀਂ ਸੀਰੀਜ਼ ਲੈ ਕੇ ਆਈਏ, ਤੇ ਪੇਕਿਆਂ ਦੀ ਚੌਧਰ ਦਾ ਫਿਰ ਐਂਡ ਕਰਾਂਗੇ, ਸਮਾਪਤੀ ਕਰਾਂਗੇ ਇਹਦੀ, ਤੇ ਇਸ ਤੋਂ ਬਾਅਦ ਫਿਰ ਨਵੀਂ ਸੀਰੀਜ਼ ਲੈ ਕੇ ਆਵਾਂਗੇ, ਜਿੱਦਾਂ ਹੀ ਮਤਲਬ ਸੰਦੀਪ ਥੋੜ੍ਹੀ ਰੈਡੀ ਹੋ ਜਾਂਦੀ ਆ ਸੀਰੀਜ਼ ਦੇ ਵਿੱਚ ਆਉਣ ਵਾਸਤੇ। ਤੇ ਪਹਿਲੀ ਗੱਲ ਤਾਂ ਇਹ ਹੋ ਗਈ। ਤੇ ਦੂਜੀ ਗੱਲ ਇਹ ਆ ਕਿ ਪਿੱਛੇ ਜੇ ਤੁਹਾਨੂੰ ਪਤਾ ਸਾਰਿਆਂ ਨੂੰ ਨਾ ਮੀਂਹ ਪਏ ਸੀਗੇ ਦੋ ਤਿੰਨ, ਹੈ ਨਾ, ਤੇ ਉਦੋਂ ਇੱਕਦਮ ਪੂਰੀ ਠੰਡ ਹੋ ਗਈ, ਇੱਦਾਂ ਲੱਗਦਾ ਸੀਗਾ ਕਿ ਜਿੱਦਾਂ ਬਸ ਹੁਣ ਸਵੈਟਰ ਸੂਟਰ ਨਿਕਲ ਹੀ ਜਾਣੇ ਆ। ਤੇ ਉਦੋਂ ਫਿਰ ਮੈਨੂੰ ਇਹਨੇ ਇੱਕਦਮ ਭਜਾਇਆ, ਕਹਿੰਦੀ ਵੀ ਬੱਚਿਆਂ ਵਾਸਤੇ, ਕਿਉਂਕਿ ਜਿੰਨੇ ਵੀ ਕੱਪੜੇ ਸੀ ਨਾ ਸਾਰੇ ਗਰਮੀਆਂ ਵਾਲੇ ਕੱਪੜੇ ਸੀਗੇ ਆਪਣੇ ਕੋਲ, ਤੇ ਇੱਕਦਮ ਇਹ ਮੈਨੂੰ ਕਹਿੰਦੀ ਵੀ ਜਾਓ ਤੁਸੀਂ ਨਾ ਥੋੜ੍ਹੇ ਜਿਹੇ ਸਰਦੀਆਂ ਵਾਲੇ ਕੱਪੜੇ ਲੈ ਆਓ। ਤੇ ਉਹ ਫਿਰ ਮੈਂ ਸਰਦੀਆਂ ਵਾਲੇ ਕੱਪੜੇ ਲੈਣ ਗਿਆ ਉੱਥੇ, ਉਹ ਮੈਂ ਤੁਹਾਨੂੰ ਥੋੜ੍ਹਾ ਜਿਹਾ ਸ਼ੋਰਟ ਦਿਖਾਉਂਦਾ ਆ। ਸਟਾਕ ਭਾਜੀ ਹੁਣਾਂ ਖੋਲ੍ਹ ਕੇ ਰੱਖਿਆ, ਸਾਰਾ ਗਰਮ ਸੂਟਾਂ ਦਾ ਆ। ਦੋ ਦਿਨ ਬਸ ਮੀਂਹ ਪਿਆ ਆ ਤੇ ਗਰਮ ਸੂਟਾਂ ਦੀ ਸੇਲ ਸ਼ੁਰੂ ਹੋ ਗਈ ਆ। ਇਹ ਤੋਂ ਛੋਟਾ ਨਹੀਂ ਹੋਊਗਾ?
ਇੱਕ ਨੰਬਰ ਵੀਰ ਜੀ, ਬਿਲਕੁਲ ਸਟਾਰਟਿੰਗ ਹਾਂਜੀ।
ਨਹੀਂ, ਨੰਬਰ ਤੇ ਇੱਕ ਆ ਮੈਨੂੰ ਪਤਾ ਆ, ਪਰ ਕਈ ਜਦ ਬਿਲਕੁਲ ਨਿੱਕੇ ਨਿੱਕੇ ਜਿਹੇ ਨਹੀਂ ਆਉਂਦੇ।
ਹਾਂ ਦੇਖੋ,
ਇਹ 14 ਨੰਬਰ ਆ।
0 ਨੰਬਰ ਆ ਗਿਆ ਨਾ ਭਾਈ, ਕੰਪਨੀ ਕੰਪਨੀ ਦਾ ਫਰਕ ਆ ਜਾਂਦਾ ਨਾ।
ਅੱਛਾ ਅੱਛਾ, ਹਾਂ ਆਹ ਸਹੀ ਆ, ਆਹ ਛੋਟਾ ਆ।
ਹਾਂਜੀ, ਨਾਲ ਕੈਪ ਆ ਵੀਰ ਜੀ।
ਹਾਂਜੀ, ਇਹਦਾ ਕੀ ਪ੍ਰਾਈਸ ਜੀ ਇਹਦਾ?
690 ਵੀਰ ਜੀ,
ਤੇ ਇਹਦਾ
790।
ਇਹਦੇ ਇੱਦਾਂ ਦਾ ਦਿਖਾਇਓ, ਐਡਾ ਕੁ ਸਾਈਜ਼।
ਇਹਦਾ ਦੋ ਕੈਪਾਂ ਭਾਜੀ,
ਇਹ ਵਾਲਾ
790। ਇੰਨੀ ਕੁ ਰੇਂਜ 'ਚ ਹੋਣੇ ਸਾਰੇ।
ਇਹ ਤੋਂ ਸਸਤਾ ਵੀ ਹੁੰਦਾ ਕੋਈ?
ਨਹੀਂ, ਗਰਮ ਚ ਨਹੀਂ ਹੈ, ਬਿਲਕੁਲ ਸਟਾਰਟਿੰਗ ਸਾਈਜ਼ ਹੈ ਭਾਜੀ, ਸਟਾਰਟਿੰਗ ਪ੍ਰਾਈਸ ਆਹੀ ਹੈ।
ਸਭ ਤੋਂ ਸਸਤਾ ਇਹੋ ਹੀ।
ਕਲਰ
ਇਹ ਮਤਲਬ ਘਰੇ ਪਾਉਣ ਵਾਲੇ ਨਾ, ਡੇਲੀ ਵੀਅਰ।
ਨਹੀਂ ਬਸ ਵੀਰੇ, ਯਾਨੀ ਕਿ ਇਧਰ ਆਹੀ ਆ।
ਇਹ ਮੈਂ ਕਿਹਾ ਡੇਲੀ ਵੀਅਰ ਵਾਲਾ ਹੀ ਆ ਨਾ।
ਡੇਲੀ ਵੀਰਾ 595 ਭਾਜੀ।
ਅੱਛਾ, ਮੈਂ ਇੱਧਰ ਸੂਟ ਵੇਖਣ ਡਿਆ ਸੀ ਤੇ ਇੱਧਰ ਮੰਮੀ ਹੁਣੀ ਵੀ ਉੱਤੇ ਵਾਲੇ ਪਾਸੇ ਮੰਮੀ ਹੁਣੀ ਘੁੰਮਣ ਡੇ ਆ। ਤੁਸੀਂ ਕਿਹਦਾ ਵੇਖਣ ਡੇ? ਸੁਖਬਾਜ ਦਾ?
ਹਾਂ, ਸਲਵਾਰ ਦਾ ਲੈਣਾ।
ਮੈਂ ਪਹਿਲਾਂ ਤਾਂ ਸਾਈਕਲ ਲੈਣ ਚੱਲ ਗਿਆ ਸਿੱਧਾ ਹੀ, ਮਿਲ ਗਿਆ
ਲੈਣ ਦਾ ਮਿਲ ਗਿਆ। ਹਾਂ, ਸਹੀ ਆ।
Track suit.
ਹਾਂ।
ਚਲੋ ਵਧੀਆ, ਸਾਈਜ਼ ਆ ਜਾਊਗਾ ਹਨਾ। ਮੋਟਰਸਾਈਕਲ ਬੜਾ ਵਧੀਆ, ਧੂਮ ਫਿਲਮ ਵਾਲਾ।
24 ਨੰਬਰ ਵਾ, 24 ਆਉਂਦਾ ਕਹਿੰਦੇ।
ਹਾਂ ਸਹੀ ਆ। ਇੱਕ ਹੁਣ ਮੈਂ ਕਿਹਾ ਨਮਨ ਵਾਸਤੇ ਲੈ ਲੈਂਦੇ ਆ ਸ਼ਰਟ।
ਇਹਦੇ ਵਿੱਚ ਹੋਊਗਾ ਸਾਈਜ਼ ਜਿੱਦਾਂ 8 8 9 ਸਾਲ ਦੇ ਬੱਚੇ ਦਾ?
ਹਾਂਜੀ।
ਇਹ ਦਿਖਾਓ ਹਾਂ ਭਲਾ। ਹਾਂਜੀ, ਦੂਸਰਾ ਸਭ ਤੋਂ ਵੱਡਾ ਸਵਾਲ ਇਹ ਆ ਕਿ ਯਾਰ ਤੁਸੀਂ ਬੱਚਿਆਂ ਦਾ ਫੇਸ ਕਦੋਂ ਰਿਵੀਲ ਕਰਨਾ ਆ, ਬੱਚਿਆਂ ਦਾ ਫੇਸ ਕਦੋਂ ਰਿਵੀਲ ਕਰਨਾ ਆ? ਤੇ ਹਾਂਜੀ, ਇਸ ਵੀਡੀਓ ਦੇ ਵਿੱਚ ਅੱਜ ਤੁਹਾਨੂੰ ਆਪਾਂ ਬੱਚਿਆਂ ਦੇ ਫੇਸ ਦਿਖਾਉਂਦੇ ਆ। ਤੇ ਨਾਲੇ ਸਾਰੇ ਜਾਣੇ ਪੁੱਛਦੇ ਪਏ ਸੀਗੇ ਕਿ ਯਾਰ ਬੱਚੇ ਜਿਹੜੇ ਆ ਉਹ ਕਿਹਦੇ ਵਰਗੇ ਆ, ਹਨਾ, ਜਿਹੜੇ ਆਪਣੇ twins baby ਹੋਏ ਆ ਉਹ ਕਿਹਦੇ ਤੇ ਗਏ ਆ। ਜਿੱਦਾਂ ਜਦੋਂ ਵੀ ਕੋਈ ਘਰ ਦੇ ਵਿੱਚ ਆਪਣੇ ਬੱਚਾ ਹੁੰਦਾ ਆ ਤੇ ਸਭ ਤੋਂ ਵੱਡਾ ਸਵਾਲ ਪਹਿਲਾਂ ਇਹੋ ਹੀ ਹੁੰਦਾ ਆ ਕਿ
ਮੰਮੀ ਤੇ ਗਿਆ ਕਿ ਪਾਪਾ ਤੇ ਗਿਆ।
ਆਹੋ ਆਹੋ, ਕਿ ਬੱਚਾ ਕਿਹਦੇ ਵਰਗਾ ਆ, ਹਨਾ। ਤੇ ਜਿਹੜੇ ਸਾਡੇ ਦੋਵੇਂ ਬੇਟੇ ਆ ਜਿਹੜੇ ਹੁਣ ਟਵਿੰਸ ਹੋਏ ਆ, ਇਹ ਯਾਰ ਐਕਚੁਅਲੀ ਨਾ ਸੇਮ ਟੂ ਸੇਮ ਨਮਨ the copy ਆ। ਜਿਹੜਾ ਸਾਡਾ ਵੱਡਾ ਬੇਟਾ ਹੈ ਨਾ, ਬਿਲਕੁਲ ਡਿੱਟੋ ਕਾਪੀ ਉਹਦੀ ਆ। ਮੈਂ ਤੁਹਾਨੂੰ ਅੱਗੇ ਦਿਖਾਊਂਗਾ ਵੀ, ਨਮਨ ਦੇ ਵੀ ਛੋਟੇ ਹੁੰਦੇ ਦੀਆਂ ਵੀਡੀਓਜ਼ ਦਿਖਾਊਂਗਾ ਜਦੋਂ ਉਹ ਇਸ ਏਜ ਦਾ ਸੀਗਾ, ਤੇ ਇਹਨਾਂ ਦੀਆਂ ਜਿਹੜੀ ਹੁਣ ਏਜ ਵਿੱਚ ਨੇ ਇਹ ਛੋਟੇ ਜਿਹੇ, ਹਨਾ, ਤੇ ਇਹਨਾਂ ਦੀਆਂ ਵੀਡੀਓਜ਼ ਦਿਖਾਊਂਗਾ। ਮਤਲਬ ਕਿ ਪਛਾਣਿਆ ਨਹੀਂ ਜਾਂਦਾ ਕਿ ਯਾਰ ਨਮਨ ਆ ਕਿ ਜਾਂ ਫਿਰ ਇਹ ਵਾਲੇ ਆ। ਤੇ ਚਲੋ ਆਪਾਂ ਇਹਨਾਂ ਦੀਆਂ ਹੁਣ ਵੀਡੀਓਜ਼ ਦੇਖਦੇ ਆ, ਜਿਹੜੇ twins baby ਆ ਇਹਨਾਂ ਦੀਆਂ ਵੀਡੀਓਜ਼ ਦੇਖਦੇ ਆ ਆਪਾਂ।
ਹਾਂਜੀ, ਦੇਖ ਲਿਆ ਤੁਸੀਂ ਕਿ ਦੋਨੋਂ ਬੇਬੀਜ਼ ਦਾ ਫੇਸ ਜਰਾ ਨਮਨ ਵਰਗਾ ਹੀ ਆ। ਤੇ ਮੈਨੂੰ ਵੀ ਕਈ ਵਾਰ ਪਹਿਚਾਨਣ 'ਚ ਦਿੱਕਤ ਹੁੰਦੀ ਆ ਕਿ ਵੱਡਾ ਕਿਹੜਾ ਹੈ ਤੇ ਛੋਟਾ ਕਿਹੜਾ ਹੈ। ਜਦੋਂ ਕਿਸੇ ਵੇਲੇ ਦੁੱਧ ਪਿਆਉਣਾ ਹੈ ਜਾਂ ਫਿਰ ਡਾਈਪਰ ਚੇਂਜ ਕਰਨਾ ਹੈ ਜਾਂ ਡਰੈਸ ਚੇਂਜ ਕਰਨੀ ਹੈ ਨਾ, ਤੇ ਪਹਿਚਾਨਣ 'ਚ ਬਹੁਤ ਗਲਤੀ ਲੱਗਦੀ ਹੈ।
ਹਾਂ, ਉਹ ਮਤਲਬ ਬੜੇ ਗੌਰ ਨਾਲ ਵੇਖਣਾ ਪੈਂਦਾ ਆ ਕਿ ਕਿਹੜਾ ਵੱਡਾ ਆ ਕਿਹੜਾ ਛੋਟਾ ਆ। ਤੇ ਬਾਕੀ ਹੁਣ ਤੁਸੀਂ ਦੇਖ ਹੀ ਲਿਆ ਵਾ, ਹਨਾ, ਸਾਰਿਆਂ ਨੇ ਵੀਡੀਓਜ਼ ਦੇ ਵਿੱਚ ਕਿ ਕਿੱਦਾਂ ਤਿੰਨੇ ਜਾਣੇ ਜਿਹੜੇ ਆ ਲਗਭਗ ਸੇਮ ਸ਼ਕਲ ਦੇ ਆ।
ਸੇਮ ਹੀ ਸ਼ਕਲ ਆ।
ਤੇ ਬਸ ਇੰਨੀਆਂ ਕੁ ਤੁਹਾਡੇ ਨਾਲ ਗੱਲਾਂ ਬਾਤਾਂ ਕਰਨੀਆਂ ਸੀਗੀਆਂ। ਤੇ ਹੋਰ ਬਾਕੀ ਯਾਰ ਸਾਡੀ ਵੀ ਇਹ ਕੋਸ਼ਿਸ਼ ਹੈ ਕਿ ਜਲਦੀ ਤੋਂ ਜਲਦੀ ਨਵੀਂ ਸੀਰੀਜ਼ ਲੈ ਕੇ ਆਈਏ। ਤੇ ਬਸ ਸਵਾ ਮਹੀਨੇ ਤੱਕ ਹੀ ਆ। ਥੋੜ੍ਹਾ ਜਿਹਾ ਤੁਹਾਨੂੰ ਪਤਾ ਹੈ ਕਿ ਸ਼ਡਿਊਲ ਥੋੜ੍ਹਾ ਜਿਹਾ ਇੱਦਾਂ ਬਿਜ਼ੀ ਹੋ ਗਿਆ ਵਾ ਕਿ ਵੀਡੀਓ ਬਣਾਉਣੀ ਵੀ ਥੋੜ੍ਹੀ ਜਿਹੀ ਔਖੀ ਹੋ ਗਈ ਆ, ਪਰ ਫਿਰ ਵੀ ਚਲੋ ਟਾਈਮ ਕੱਢ ਕੇ ਆਪਾਂ ਐਪੀਸੋਡ ਪੂਰੇ ਕਰਦੇ ਪਏ ਆ। ਤੇ ਜਿਹੜੀ ਨਵੀਂ ਸੀਰੀਜ਼ ਲੈ ਕੇ ਆਵਾਂਗੇ ਉਹ ਤੁਹਾਡੇ ਵਾਸਤੇ ਬਹੁਤ ਹੀ ਐਂਟਰਟੇਨਿੰਗ, ਬਹੁਤ ਹੀ ਵਧੀਆ ਲੈ ਕੇ ਆਵਾਂਗੇ ਤੇ ਛੇਤੀ ਤੋਂ ਛੇਤੀ ਲੈ ਕੇ ਆਵਾਂਗੇ। ਬਾਕੀ ਯਾਰ ਇੱਕ ਚੀਜ਼ ਤੁਹਾਨੂੰ ਮੈਂ ਹੋਰ ਦੱਸਣੀ ਸੀ ਸੱਚ ਇੱਥੇ ਬੜੀ ਜ਼ਰੂਰੀ, ਕਿ ਜਿਹੜੇ ਅੱਜ ਕੱਲ੍ਹ ਛੋਟੇ ਛੋਟੇ ਬੇਬੀਜ਼ ਦਾ ਫੋਟੋ ਸ਼ੂਟ ਨਹੀਂ ਕਰਾਉਂਦੇ, ਹੈ ਨਾ, ਆਪਾਂ ਵੀ ਇੱਦਾਂ ਸੋਚਿਆ ਸੀਗਾ ਕਿ ਇਹਨਾਂ ਦਾ ਵੀ ਆਪਾਂ ਫੋਟੋ ਸ਼ੂਟ ਕਰਾਈਏ। ਜਿਹੜੇ ਉਹ ਜਿੱਦਾਂ ਮਤਲਬ ਬੱਚਿਆਂ ਨੂੰ ਲਪੇਟ ਕੇ ਕਦੀ ਉਹ ਮਤਲਬ ਟੋਕਰੀ ਦੇ ਵਿੱਚ ਪਾ ਦਿੰਦੇ ਆ ਕਦੀ, ਹੈ ਨਾ, ਇੱਦਾਂ ਕਰਕੇ ਤੁਸੀਂ ਦੇਖਿਆ ਹੋਣਾ ਸਾਰਿਆਂ ਨੇ ਇੰਟਰਨੈਟ 'ਤੇ।
ਹੂੰ।
ਆਪਾਂ ਵੀ ਸੋਚਿਆ ਹੈਗਾ ਕਿ ਇੱਦਾਂ ਫੋਟੋ ਸ਼ੂਟ ਕਰਾਈਏ। ਤੇ ਫਿਰ ਨਾ ਆਪਾਂ ਉਹਦਾ ਮੈਂ ਨਾ ਪ੍ਰਾਈਜ਼ ਵਗੈਰਾ ਪੁੱਛਿਆ ਵੀ ਭਾਜੀ ਕਿੰਨੇ ਕੁ ਪੈਸੇ ਲੱਗਦੇ ਆ। ਦੋ ਤਿੰਨ ਫੋਟੋਗ੍ਰਾਫਰਸ ਨੂੰ ਮੈਂ ਫੋਨ ਕੀਤਾ ਤੇ ਉਹਨਾਂ ਨੂੰ ਪੁੱਛਿਆ ਕਿ ਭਾਜੀ ਕਿੰਨੇ ਕੁ ਪੈਸੇ ਲੱਗਦੇ ਆ, ਤੇ ਉਹਨਾਂ ਨੇ ਆਪਣਾ ਬਜਟ ਦੱਸਿਆ ਮੈਨੂੰ। ਟਵਿੰਸ ਸੀਗੇ ਤਾਂ ਕਰਕੇ ਇਹਨਾਂ ਦੇ ਪੈਸੇ ਵੀ ਥੋੜ੍ਹੇ ਜਿਹੇ ਵੱਧ ਮੰਗਦੇ ਪਏ ਸੀ ਫੋਟੋਗ੍ਰਾਫਰ। ਤੇ ਫਿਰ ਨਾ ਆਪਾਂ ਇੱਕ ਦਿਨ ਸ਼ੂਟ ਕਰਨ ਗਏ, ਸਾਡੇ ਇੱਥੇ ਲਾਗੇ ਪਿੰਡ ਆ ਖੁੰਡਾ, ਉੱਥੇ ਆਪਾਂ ਸ਼ੂਟ ਕਰਨ ਗਏ ਤੇ ਉੱਥੇ ਇੱਕ ਭੈਣ ਮਿਲੇ ਕਿ ਉਹ ਕਹਿੰਦੇ ਕਿ ਵੀਰ ਜੀ ਸਾਡੇ ਨਾ ਘਰੇ ਆਇਓ ਤੁਸੀਂ, ਸਾਡਾ ਘਰ ਦੇਖਿਓ ਆ ਕੇ। ਤੇ ਅਸੀਂ ਬੜੇ ਹੈਰਾਨ ਹੋਏ, ਮੈਂ ਕਿਹਾ ਘਰ ਦੇਖਿਓ, ਇਹ ਕਿੱਦਾਂ ਦੀ ਗੱਲ ਹੋਈ ਹੈ ਨਾ। ਤੇ ਮੈਂ ਕਿਹਾ ਵੀ ਚਲੋ ਆਪਾਂ ਸ਼ੂਟ ਕੰਪਲੀਟ ਕਰ ਲਈਏ ਪਹਿਲੋਂ, ਤੇ ਫਿਰ ਭੈਣ ਜੀ ਮੈਂ ਆਉਣਾ ਤੁਹਾਡੇ ਘਰੇ। ਤੇ ਫਿਰ ਆਪਾਂ ਉਹਨਾਂ ਦੇ ਘਰੇ ਗਏ ਤੇ ਉਹਨਾਂ ਦਾ ਘਰ ਮੈਂ ਦੇਖਿਆ, ਉਹ ਕਹਿੰਦੇ ਕਿ ਉਹਨਾਂ ਦੇ ਘਰ ਦੀ ਪੂਰੀ ਦੀ ਪੂਰੀਆਂ ਛੱਤਾਂ ਡਿੱਗ ਪਈਆਂ ਵਾ।
ਡਿੱਗਣ ਕਰਕੇ ਆ ਜਦੋਂ ਬਾਰਿਸ਼ ਆਉਂਦੀ, ਉਦਾਂ ਵੀ ਇੰਨੇ ਇੰਨੇ ਨੀਵੇਂ ਸੀ, ਪਾਣੀ ਨਾਲ ਭਰ ਜਾਂਦੇ ਸੀ। ਸਾਰੀ ਰਾਤ ਪਾਣੀ ਕੱਢਦੇ ਰਹੀਦਾ।
ਇਹ ਵੀ ਕਮਰਾ ਹੁੰਦਾ ਹੈਗਾ?
ਇਹ ਰਸੋਈ।
ਇਹ ਰਸੋਈ ਸੀਗੀ?
ਹਾਂਜੀ, ਤੇ ਇਹ ਦੋ ਕਮਰੇ।
ਆਹ ਕਮਰਾ ਸੀ।
ਤੇ ਹੁਣ ਕਿੱਥੇ ਦੀ ਰਿਹਾਇਸ਼? ਹੁਣ ਆ ਲਾਗੇ ਘਰ ਆ, ਨਨਾਣ ਮੇਰੀ ਰਹਿੰਦੇ ਆ, ਚਾਚੇ ਤਾਏ ਦੀ ਕੁੜੀ ਲੱਗਦੀ, ਇੱਧਰ ਇਹਨੇ ਭਰ ਉੱਥੇ ਆਏ ਆ।
ਤੇ ਹੁਣ ਤੁਸੀਂ ਕਿੱਥੇ ਰਹਿਣ ਡੇ ਫਿਰ?
ਹੁਣ ਆ ਵੇਖੋ ਸਾਹਮਣੇ ਘਰ ਇਹਨੇ ਇੱਧਰ।
ਇਹ ਭੈਣ ਹੋਣਾਂ ਦਾ ਘਰ ਆ ਜੀ, ਤੇ ਆਹ ਤੁਸੀਂ ਦੇਖ ਲਿਆ ਆ ਵੀ ਛੱਤਾਂ ਸਾਰੀਆਂ ਡਿੱਗ ਗਈਆਂ। ਜਿੱਦਾਂ ਪਿੱਛੇ ਜੇ ਬਾਰਿਸ਼ਾਂ ਹੋਈਆਂ ਨਾ ਬਹੁਤ ਜ਼ਿਆਦੀਆਂ, ਤੇ ਉਹਦੇ ਕਰਕੇ ਸਾਰੀਆਂ ਛੱਤਾਂ ਡਿੱਗ ਪਈਆਂ ਵਾ, ਸਮਾਨ ਵੀ ਸਾਰਾ ਟੁੱਟ ਗਿਆ ਵਾ ਇਹਨਾਂ ਦਾ, ਭੈਣ ਹੋਣਾਂ ਦਾ। ਆ ਹੁਣ ਵੀ ਬਾਹਰ ਸਮਾਨ ਰੱਖਿਆ ਵਾ। ਤੇ ਇਹ ਵਾਲਾ ਪਿੰਡ ਹੈਗਾ ਵਾ ਖੁੰਡਾ, ਧਾਰੀਵਾਲ ਦੇ ਲਾਗੇ। ਤੇ ਇੱਥੇ ਚਲੋ ਹੜ੍ਹ ਤੇ ਨਹੀਂ ਆਇਆ, ਜਿੱਦਾਂ ਕਈ ਹੁਣ ਸੋਚ ਲੈਂਦੇ ਨੇ ਕਿ ਹੜ੍ਹ ਨਹੀਂ ਆਇਆ ਜੀ, ਆਪਾਂ ਇੱਥੇ ਹੈਲਪ ਨਹੀਂ ਕਰਨੀ, ਤੇ ਪਰ ਇਹ ਭੈਣ ਉਹਨਾਂ ਨੂੰ ਯਾਰ ਹੈਲਪ ਦੀ ਬਹੁਤ ਜ਼ਿਆਦਾ ਲੋੜ ਆ। ਤੇ ਜੇ ਕੋਈ ਸੱਜਣ ਵੀਰ ਇਹਨਾਂ ਦੀ ਹੈਲਪ ਕਰਨੀ ਚਾਹੁੰਦਾ ਵਾ, ਤੇ ਮੈਂ ਇਹਨਾਂ ਦਾ ਨੰਬਰ ਥੱਲੇ ਸਕਰੀਨ ਤੇ ਦੇ ਦੂੰਗਾ, ਤੇ ਤੁਸੀਂ ਇਹਨਾਂ ਦੀ ਹੈਲਪ ਕਰ ਸਕਦੇ ਜੇ। ਤੇ ਹੁਣ ਵਿਚਾਰੇ ਰਹਿ ਵੀ ਆਪਣੇ ਘਰ ਵਿੱਚ ਨਹੀਂ ਰਹੇ, ਕਿਸੇ ਦੇ ਘਰ ਵਿੱਚ ਰਹਿ ਰਹੇ ਆ। ਤੇ ਬੱਚੇ ਵੀ ਹੈਗੇ ਤੁਹਾਡੇ?
ਦੋ ਬੇਟੀਆਂ।
ਦੋ ਬੇਟੀਆਂ, ਕਿਹੜੀ ਕਲਾਸ 'ਚ ਆ?
ਇੱਕ ਤੇ ਇੱਥੇ ਜਾਂਦੀ LKG ਤੇ ਇੱਕ ਦੋ।
ਅੱਛਾ, ਛੋਟੀਆਂ। ਹਸਬੰਡ ਤੁਹਾਡੇ?
ਹਸਬੈਂਡ ਏਦਾਂ ਦਿਹਾੜੀ ਦੱਪਾ ਕਰਦੇ।
ਅੱਛਾ ਅੱਛਾ। ਤੇ ਯਾਰ ਬਹੁਤ ਮਾੜੇ ਹਾਲਾਤ ਆ, ਤੇ ਜੇ ਕੋਈ ਵੀ ਹੈਲਪ ਕਰਨੀ ਇਹਨਾਂ ਦੀ ਚਾਹਵੇ ਤੇ ਉਹ ਇਹਨਾਂ ਦੀ ਹੈਲਪ ਕਰ ਸਕਦਾ। ਇਹ ਤੁਹਾਡੀ ਬੇਟੀ?
ਨਹੀਂ, ਇਹ ਜਿੱਧਰ ਰਹਿੰਦੇ ਉਹਨਾਂ ਦੀ ਬੇਟੀ।
ਅੱਛਾ, ਉਹਨਾਂ ਦੀ ਆ ਇਹ। ਠੀਕ ਠੀਕ ਆ ਜੀ। ਹਨਾ, ਸਮਾਨ ਉਹਨਾਂ ਦਾ ਸਾਰਾ ਉਹਨਾਂ ਨੇ ਵਿਹੜੇ ਵਿੱਚ ਰੱਖਿਆ ਵਾ ਤੇ ਆਪ ਉਹ ਖੁਦ ਕਿਸੇ ਦੇ ਘਰ ਰਹਿ ਰਹੇ ਆ। ਤੇ ਉਹ ਕਹਿੰਦੇ ਕਿ ਜੇ ਆਪਾਂ ਕਿਸੇ ਦੇ ਵੀ ਕੋਲ ਹੈਲਪ ਵਾਸਤੇ ਜਾਂਦੇ ਆ ਨਾ, ਤੇ ਸਾਰੇ ਜਾਣੇ ਸਾਨੂੰ ਇਹੋ ਕਹਿ ਦਿੰਦੇ ਆ ਕਿ ਆਪਾਂ ਹੈਲਪ ਸਿਰਫ ਉੱਥੇ ਹੀ ਕਰਦੇ ਪਏ ਆ ਜਿੱਥੇ ਹੜ੍ਹ ਆਏ ਆ, ਤੇ ਸਾਡੀ ਹੈਲਪ ਕੋਈ ਨਹੀਂ ਕਰਦਾ ਪਿਆ। ਤੇ ਯਾਰ ਉਦੋਂ ਮੇਰੇ ਦਿਮਾਗ ਵਿੱਚ ਮਤਲਬ ਕਿ ਇਹ ਗੱਲ ਆਈ ਕਿ ਜਿਹੜੇ ਪੈਸੇ ਮੰਨ ਲਓ ਕਿ ਆਪਾਂ ਫੋਟੋ ਸ਼ੂਟ ਦੇ ਦੇਣੇ ਆ, ਹਨਾ, ਤੇ ਉਹ ਆਪਾਂ ਇਸ ਭੈਣ ਦੀ ਮਦਦ ਕਰ ਸਕਦੇ ਆ। ਤੇ ਆਪਾਂ ਉਸੇ ਵੇਲੇ ਮਤਲਬ ਕਿ ਉਹਨਾਂ ਭੈਣ ਦੀ ਜਿੰਨੀ ਵੀ ਸਾਡੇ ਕੋਲੋਂ ਹੋ ਸਕਦਾ ਸੀਗਾ, ਉਨੀ ਕੁ ਆਪਾਂ ਉਹਨਾਂ ਦੀ ਮਦਦ ਕੀਤੀ। ਤੇ ਜਿਹੜਾ ਫੋਟੋ ਸ਼ੂਟ ਸੀਗਾ, ਆਪਾਂ ਉਹ ਵੀ ਨਹੀਂ ਪਿੱਛੇ ਛੱਡਿਆ। ਫੋਟੋ ਸ਼ੂਟ ਫਿਰ ਘਰੇ ਆਪਣੇ ਕੋਲ ਕੈਮਰਾ ਹੈਗਾ ਸੀਗਾ, ਹਨਾ, ਤੇ ਫਿਰ ਆਪਾਂ ਇਹਨਾਂ ਦੋਵਾਂ ਬੱਚਿਆਂ ਦਾ ਫੋਟੋ ਸ਼ੂਟ ਘਰੇ ਖੁਦ ਕੀਤਾ, ਆਪਣੇ ਪੈਸੇ ਵੀ ਬਚਾ ਲਏ
ਤੇ ਹੈਲਪ ਵੀ ਕਰਤੀ।
ਤੇ ਹੈਲਪ ਵੀ ਹੋ ਗਈ ਉਸ ਭੈਣ ਦੀ, ਹਨਾ। ਤੇ ਹੁਣ ਮੈਂ ਤੁਹਾਨੂੰ ਜਿਹੜਾ ਮੈਂ ਖੁਦ ਮਾੜਾ ਮੋਟਾ ਫੋਟੋ ਸ਼ੂਟ ਕੀਤਾ ਨਾ, ਮਤਲਬ ਜਿਹੜੇ ਫੋਟੋਗ੍ਰਾਫਰ ਕਰਦੇ ਨਾ ਹਾਈ ਫਾਈ, ਉਹਨਾਂ ਵਰਗਾ ਤੇ ਨਹੀਂ ਆ ਯਾਰ, ਤੁਸੀਂ ਉਹਨਾਂ ਦੇ ਨਾਲ ਨਾ ਕੰਪੇਅਰ ਕਰਿਓ। ਤੇ ਜਿੰਨਾ ਕੁ ਜੋਗਾ ਮਤਲਬ ਮੈਂ ਹੈਗਾ ਸੀ, ਜਿੰਨਾ ਕੁ ਮੈਨੂੰ ਆਉਂਦਾ ਹੈਗਾ, ਮੈਂ ਉਸ ਹਿਸਾਬ ਨਾਲ ਆਪਣੇ ਤਰੀਕੇ ਨਾਲ ਕੀਤਾ ਆ। ਤੇ ਬਾਕੀ ਤੁਹਾਨੂੰ ਪਤਾ ਅੱਜ ਕੱਲ੍ਹ AI ਆ ਗਿਆ ਵਾ, ਤੇ ਥੋੜ੍ਹਾ ਬਹੁਤਾ ਮੈਂ AI ਦੀ ਹੈਲਪ ਲਈ ਸੀ। ਤੇ ਫੋਟੋਗ੍ਰਾਫਰ ਕੋਲੋਂ ਵੀ ਮੈਂ ਪੁੱਛਿਆ ਸੀਗਾ, ਉਹ ਵੀ ਕਹਿੰਦੇ ਸੀ ਕਿ ਆਪਾਂ AI ਦੀ ਹੈਲਪ ਨਾਲ ਹੀ ਕਰਦੇ ਹਾਂ ਥੋੜ੍ਹਾ ਬਹੁਤਾ। ਤੇ ਆਹ ਤੁਸੀਂ ਹੁਣ ਸਾਰੀਆਂ ਫੋਟੋਜ਼ ਦੇਖੋ ਤੇ ਫਿਰ ਮੈਨੂੰ ਦੱਸਿਓ ਕਮੈਂਟ ਕਰਕੇ ਕਿ ਜਿਹੜਾ ਮੈਂ ਫੋਟੋ ਸ਼ੂਟ ਕੀਤਾ ਵਾ, ਉਹ ਕਿੱਦਾਂ ਦਾ ਹੋਇਆ ਵਾ।
ਹਾਂਜੀ, ਸਾਰਿਆਂ ਨੇ ਦੇਖ ਲਈਆਂ ਫੋਟੋਜ਼। ਹੁਣ ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਯਾਰ ਫੋਟੋ ਸ਼ੂਟ ਜਿਹੜਾ ਬੱਚਿਆਂ ਦਾ ਕਿੱਦਾਂ ਦਾ ਹੋਇਆ ਵਾ। ਤੇ ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਆਪਣਾ ਖਿਆਲ ਰੱਖਿਓ।
ਸਤਿ ਸ਼੍ਰੀ ਅਕਾਲ।
Very good.
ਉਹ ਕਿਹੜਾ ਲਿਆਂਦਾ? ਉਹ ਜਿਹੜਾ ਲਿਆ ਗਿਆ।
ਸੁਖਬਾਜ, ਤਾਊ ਜੀ ਨੂੰ ਵੀ ਖਵਾ ਦਿਓ ਰੋਟੀ। ਮੈਨੂੰ ਖਵਾਉਣੀ ਹੈ ਕਿ ਨਹੀਂ?
ਵੀਡੀਓ ਕਾਲ ਚ ਗ੍ਰੇ ਕਲਰ ਲੱਗਦਾ।
ਨਹੀਂ, ਉਹ ਨਹੀਂ ਲਿਆਂਦਾ, ਉਹ ਫਿੱਕਾ ਜਿਹਾ ਸੀਗਾ ਲਿਆ ਗਿਆ।
ਹੈਂ? ਉਹ ਭਰਾਵਾ, ਮੈਨੂੰ ਖਵਾਉਣੀ ਹੈ ਰੋਟੀ?
ਹੈ ਹੀ ਨਹੀਂ। 28 ਨੰਬਰ ਲਿਆਂਦਾ ਹੁਣ ਮੈਂ।
ਹੈ?
28 ਨੰਬਰ।
ਬੱਲੇ ਬੱਲੇ ਬੱਲੇ।
ਬੱਲੇ ਬੱਲੇ ਨਹੀਂ, ਉਹ ਚਾਹ ਵਾਂਗ ਹੋ ਜਾਣਾ, ਉਹ ਵੀ ਕੱਸਿਆ ਫਿਰ।
ਮੇਰੇ ਤੋਂ ਪਸੰਦ।
ਉਹ ਜਿਹੜਾ 26 ਉਹ ਤੇ ਪੂਰਾ ਓਨਾ ਹੀ ਕਾਲੇ ਜਿੰਨਾ ਹੀ ਜਿਹੜਾ ਲਿਆਂਦਾ ਨੀਲੇ ਜਿੰਨਾ।
ਨਹੀਂ, ਅੱਛਾ।
ਹਾਂ, ਤੇ ਮੈਂ 28 ਦੇ ਦੇ ਤੂੰ।
ਪਾਪਾ ਜੀ ਨੇ ਮੇਰੀ ਪਸੰਦ ਦਾ ਨਹੀਂ ਲਿਆਂਦਾ।
ਕਿਹੜਾ?
ਜਿਹੜਾ ਫਿੱਕਾ ਜਿਹਾ।
ਆਹ ਫੜੋ ਗਲਾਸ।
ਕੀ ਕਹਿੰਦੇ ਮੇਰਾ ਪਸੰਦ ਉਹ।
ਮੈਂ ਪਾਣੀ ਪੀਣਾ?